ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਭੋਜੀਆਂ ਪਹੁੰਚੇ ਆ। ਇਹ ਪਿੰਡ ਬਿਲਕੁਲ ਨਜ਼ਦੀਕ ਜੀਓ ਵਾਲੇ ਦੇ ਵੀ ਰਹਿ ਜਾਂਦਾ ਤੇ ਪੰਜ ਵਾਰਡ ਦੇ ਵੀ ਬਿਲਕੁਲ ਨਜ਼ਦੀਕ ਆ। ਕੋਈ ਚਾਰ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਪੰਜ ਵਾਰਡ ਤੋਂ ਪਿੰਡ ਭੋਜੀਆਂ ਦੀ, ਤੇ ਤਕਰੀਬਨ ਕੋਈ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਸਾਹਿਬ ਤੋਂ ਇਸ ਪਿੰਡ ਦੀ, ਤੇ ਝਬਾਲ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਆ, ਤੇ ਭਿੱਖੀਵਿੰਡ ਤੋਂ ਤਕਰੀਬਨ ਇੱਥੋਂ ਕੋਈ ਅਠਾਰਾਂ ਵੀਹ ਕਿਲੋਮੀਟਰ ਦੀ ਦੂਰੀ ਆ। ਅੱਜ ਪਹਿਲੀ ਵੀਡੀਓ ਆ ਦੋਸਤੋ ਆਪਣੀ ਇਸ ਘਰੋਂ, ਠੀਕ ਆ ਜੀ। ਵੀਰ ਹੋਣੀ ਵਪਾਰ ਦਾ ਕੰਮ ਕਰਦੇ ਆ ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਪਸ਼ੂ ਤੁਹਾਨੂੰ ਆਪਾਂ ਦਿਖਾਉਣੇ ਆ, ਤਿੰਨੇ ਸੂਏ ਸਵਾਏ ਆ, ਜਿੰਦੇ ਵਿੱਚੋਂ ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ, ਇੱਕ ਝੋਟੀ ਆ, ਇੱਕ ਮੱਝ ਦਿਖਾ ਦਿਆਂਗੇ, ਦੋ ਵਹਿੜਾਂ ਨੇ, ਸੂਏ ਸਵਾਏ ਪਸ਼ੂ ਆ। ਤੇ ਸਾਰੇ ਭਰਾ ਆਪਣੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਤੋਂ ਜ਼ਰੂਰ ਕਰਦੇ ਹੁੰਨੇ ਆ ਵੀ ਇੱਥੇ ਆਣ ਕੇ ਦੋ ਟਾਈਮ ਤਿੰਨ ਟਾਈਮ ਚੋਕੇ ਤਸੱਲੀ ਤੁਸੀਂ ਕਰਨੀ ਆਪਣੀ, ਠੀਕ ਆ ਜੀ। ਤੇ ਚੰਗੇ ਪਸ਼ੂ ਆ, ਚੰਗਾ ਸੋਹਣਾ ਵਪਾਰ ਦਾ ਕੰਮ ਆ, ਠੀਕ ਆ ਜੀ। ਇੱਕ ਡੇਅਰੀ ਫਾਰਮਿੰਗ ਦੇ ਨਾਲ ਨਾਲ, ਠੀਕ ਆ ਜੀ, ਤੇ ਤਕਰੀਬਨ ਨਾਲ ਦੀ ਨਾਲ ਪਸ਼ੂ ਵਪਾਰ ਦਾ ਵੀ ਕੰਮ ਵੀਰ ਪ੍ਰਭਦੀਪ ਹੋਣੀ ਕਰਦੇ ਆ ਰਹੇ ਨੇ, ਠੀਕ ਆ ਜੀ, ਕਾਫੀ ਲੰਬੇ ਸਮੇਂ ਤੋਂ। ਤਰੀਕ ਅੱਜ ਤੁਸੀਂ ਨੋਟ ਕਰ ਲਓ ਅਠਾਰਾਂ ਫਰਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ ਤਿੰਨ ਕੁ ਵਜੇ ਦਾ। ਸੋ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਠੀਕ ਆ ਜੀ। ਸੋ ਬਾਕੀ ਮੇਰਾ ਭਰਾ ਆਏ ਗਏ ਨਵੇਂ ਨਗਾਂ ਦੀ ਡਿਟੇਲ ਆ, ਤੁਸੀਂ ਸਮੇਂ-ਸਮੇਂ ਨਾਲ ਕਾਲ ਕਰਕੇ ਪੁੱਛਗਿੱਛ ਕਰਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਪ੍ਰਭਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ?
ਹਾਂਜੀ ਵਧੀਆ, ਠੀਕ ਠਾਕ ਵੀਰ ਜੀ।
ਠੀਕ ਆ। ਅੱਛਾ ਪ੍ਰਭਦੀਪ, ਕਿੰਨੇ ਕੁ ਲੰਬੇ ਸਮੇਂ ਤੋਂ ਵੀਰ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਜੀ?
ਆਪਾਂ ਨੂੰ ਹੋ ਹੀ ਗਿਆ ਘੱਟੋ ਘੱਟ ਵੀਹ ਸਾਲ ਹੋ ਗਏ।
ਵੀਹ ਸਾਲ ਹੀ ਹੋ ਗਏ ਆ ਜੀ।
ਹਾਂਜੀ।
ਠੀਕ ਆ।
ਹੂੰ।
ਇਸੇ ਤਰ੍ਹਾਂ ਹੀ ਤਕਰੀਬਨ ਜਿਵੇਂ ਆਪਾਂ ਆ ਦਿਖਾਇਆ ਆਪਣੇ ਭੈਣ ਭਰਾਵਾਂ ਨੂੰ, ਨਾਲ ਦੀ ਨਾਲ ਤੁਹਾਡਾ ਡੇਅਰੀ ਦਾ ਵੀ ਕੰਮ ਆ, ਦੁੱਧ ਬਾਦ ਦਾ ਵੀ, ਤੇ ਨਾਲ ਦੀ ਨਾਲ ਫਿਰ ਪਸ਼ੂ ਵਪਾਰ ਦਾ ਕੰਮ ਵੀ ਚਲਾ ਰੱਖਿਆ ਨਾਲ, ਹਨਾ?
ਹਾਂਜੀ। ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਤੇ ਜ਼ਿਆਦਾਤਰ ਫਿਰ ਵੀਰ ਮੱਝਾਂ ਵਹਿੜਾ ਵੂੜਾ ਇਸੇ ਤਰ੍ਹਾਂ ਹੀ ਆਉਂਦੀਆਂ ਨੇ?
ਹਾਂਜੀ ਹਾਂਜੀ ਆਉਂਦੇ ਰਹਿੰਦੇ ਆ ਜੀ।
ਠੀਕ ਆ।
ਹੂੰ।
ਅੱਜ ਪ੍ਰਭਦੀਪ ਜਿਹੜੇ ਪਸ਼ੂ ਆਪਾਂ ਲਿਆ ਕੇ ਤਿੰਨ ਸਾਹਮਣੇ ਪੇਸ਼ ਕੀਤੇ ਆ, ਦੋ ਵਹਿੜਾਂ ਨੇ ਤੇ ਇੱਕ ਆਪਣੇ ਕੋਲ ਇਹ ਮੱਝ ਆ ਗਈ ਹੈ।
ਹਾਂਜੀ।
ਸੂਏ ਆ ਪਸ਼ੂ ਸਾਰੇ?
ਹਾਂਜੀ, ਸੂਏ ਹੋਏ ਤੇ ਨੇ।
ਠੀਕ ਹੈ ਜੀ।
ਹੂੰ।
ਤੇ ਸ਼ੁਰੂਆਤ ਬਈ ਪ੍ਰਭਦੀਪ ਇੱਥੋਂ ਕਰ ਲੈਂਦੇ ਆਪਾਂ ਪਹਿਲੇ ਨੰਬਰ ਤੋਂ, ਇਸੇ ਮੱਝ ਤੋਂ।
ਹਾਂਜੀ।
ਕੀ ਵੇਰਵਾ ਵੀਰੇ ਦਾ, ਕਿੰਨਵਾਂ ਸੂਆ ਸੂਈ ਹੈ?
ਤੀਸਰਾ ਸੂਆ ਸੂਈ ਏ, ਅੱਠ ਕਿਲੋ ਬੌਲਾ ਵਾ, ਕੱਲ ਸ਼ਾਮੀ ਸੂਈ ਆ, ਬਾਰਾਂ ਕਿਲੋ ਦੀ ਗਰੰਟੀ ਇਹਦੀ।
ਠੀਕ ਹੈ ਬਈ। ਹੂੰ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਵੀ ਇਹ ਕੱਲ ਦੀ ਦੋਸਤੋ ਸੂਈ ਹੈ, ਅੱਠ ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਆ, ਤੀਜਾ ਸੂਆ। ਬੱਚਾ ਮਗਰ ਕੀ ਪਾਇਆ ਨੇ?
ਮੇਲ ਕਾਫ।
ਲਓ ਵੀ ਮਗਰ ਕੱਟਾ, ਠੀਕ ਆ ਜੀ, ਮਗਰ ਮੇਲ ਕਾਫ ਆ, ਕੱਟੇ ਨੂੰ ਜਨਮ ਦਿੱਤਾ ਤੇ ਅੱਠ ਕਿਲੋ ਬੌਲੇ ਤੋਂ ਸਟਾਰਟਿੰਗ ਹੋਈ ਆ, ਠੀਕ ਆ। ਇੱਕ ਬਹਿਣੀ ਵਾਲੇ ਪਾਸੋਂ ਤੁਹਾਨੂੰ ਮੈਂ ਦਿਖਾ ਰਿਹਾ, ਠੀਕ ਆ ਜੀ। ਆਹ ਥਣ ਥੂਣਾ ਸਾਈਜ਼ ਆ ਕਰ ਲਓ ਚੈੱਕ। ਬਾਕੀ ਪ੍ਰਭਦੀਪ ਚੁਆਈ ਚ ਵੀ ਚੰਗੀ ਵੀਰ, ਕਿਸੇ ਰਕਮ ਦਾ ਕੋਈ ਭੂਰ ਛੱਟੇ ਵਾਲੀ ਗੱਲ ਤੇ ਨਹੀਂ?
ਹਾਂਜੀ, ਬਹੁਤ ਵਧੀਆ, ਕੋਈ ਭੂਰ ਛੱਟਾ ਨਹੀਂ। ਨਹੀਂ ਨਹੀਂ, ਕੋਈ ਭੂਰ ਛੱਟਾ ਨਹੀਂ।
ਠੀਕ ਆ।
ਹਾਂਜੀ।
ਲਓ ਵੀ ਇਹ ਦੋਸਤੋ ਫੇਸ ਕੁਆਲਿਟੀ ਆ, ਹਾਈਟ ਮੀਡੀਅਮ ਦੇ ਵਿੱਚ ਪਰ ਵਜਨ ਲੋਡ ਪੂਰਾ, ਠੀਕ ਆ ਜੀ। ਹਾਈਟ ਹੁਈਟ ਮੀਡੀਅਮ ਆ ਤੇ ਬਾਕੀ ਭਾਰੀ ਆ। ਜਿੰਨੀ ਵੀ ਸਰੀਰਕ ਬਣਤਰ ਤੁਸੀਂ ਵੇਖੋਗੇ ਸਿੰਗਲ ਹੱਡੀ ਦੇ ਵਿੱਚ ਆ, ਵਜਨ ਲੋਡ ਦੇ ਵਿੱਚ ਆ। ਆਹ ਕਰੋ ਚੈੱਕ।
ਅੱਛਾ ਪ੍ਰਭਦੀਪ, ਮਾਰਨਿੰਗ ਫਿਰ ਚਵਾਈ ਕਿੰਨੇ ਕੁ ਵਜੇ ਕਰਤੀ ਵੀਰ?
ਸੱਤ ਕੁ ਦੇ ਕਰੀਬ।
ਸੱਤ ਕੁ ਵਜੇ ਮਾਰਨਿੰਗ ਚਵਾਈ ਕੀਤੀ ਆ।
ਹਾਂਜੀ।
ਠੀਕ ਆ ਜੀ। ਲਓ ਵੀ ਦੋਸਤੋ, ਸੱਤ ਕੁ ਵਜੇ ਚਵਾਈ ਕੀਤੀ ਆ ਮਾਰਨਿੰਗ, ਤਕਰੀਬਨ ਕੋਈ ਤਿੰਨ ਕੁ ਡੰਗ ਦੀ ਚਵਾਈ, ਤੀਜੇ ਕੁ ਡੰਗ ਦੀ ਚਵਾਈ ਹੋਈ ਅੱਜ ਫਿਰ ਮਾਰਨਿੰਗ।
ਹਾਂਜੀ ਹਾਂਜੀ, ਕੱਲ ਸ਼ਾਮੀ ਸੂਈ ਆ ਤੇ ਸ਼ਾਮੀ ਕੱਲ ਬੋਲਾ ਕੁਝ ਕੱਢਿਆ, ਕੋਈ ਸਵੇਰੇ ਤੇ।
ਕੱਲ ਸ਼ਾਮੀ, ਅੱਜ ਮਾਰਨਿੰਗ ਆ ਦੂਜੀ ਤੇ ਹੁਣ ਤੀਜੀ ਚਵਾਈ ਸ਼ਾਮ ਨੂੰ ਹੋ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰ, ਲਿਆਓ ਖੋਲ ਕੇ ਦਿਖਾ ਦਈਏ। ਲਓ ਦੋਸਤੋ, ਮਗਰ ਇਹਦੇ ਕੱਟਾ ਮੇਲ ਕਾਫ ਆ, ਠੀਕ ਆ ਜੀ। ਇਸ ਵਕਤ ਬੌਲੇ ਤੇ ਆ, ਹਜੇ ਤੀਜੇ ਡੰਗ ਦੀ ਚਵਾਈ ਹੋਣੀ ਬਾਕੀ ਆ। ਉਹ ਅੱਜ ਸ਼ਾਮ ਨੂੰ ਜਿਹੜੀ ਅਠਾਰਾਂ ਤਰੀਕ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਅੱਜ ਸ਼ਾਮ ਨੂੰ ਚਵਾਈ ਕੀਤੀ ਜਾਊਗੀ ਤੀਜੇ ਡੰਗ ਦੀ। ਸੋ ਬਾਕੀ ਆ ਹਾਈਟ ਕੱਦ ਦੇ ਵਿੱਚ ਆ, ਠੀਕ ਆ ਜੀ, ਵਜਨ ਲੋਡ ਦੇ ਵਿੱਚ ਆ ਪੂਰੀ। ਮੇਰਾ ਭਰਾ ਕੋਈ ਵੀ ਸੌਦਾ ਕਰਨ ਲੱਗਾ, ਠੀਕ ਆ ਜੀ, ਤੁਸੀਂ ਇੱਕ ਗੱਲ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਫੁੱਲ ਵਜਨ ਲੋਡ ਦੇ ਵਿੱਚ ਆ। ਸੋ ਬਾਕੀ ਜਿਵੇਂ ਇੱਕ ਵਾਰੀ ਪਸ਼ੂ ਸੂਸਵਾ ਦੇ ਵਿੱਚ ਆ ਕੇ ਥੋੜੀ ਜਿਹੀ ਤਹਿ ਜੀ ਲਾ ਜਾਂਦਾ, ਪਰ ਕਰਮਾਂ ਵਾਲੀ ਜਿੰਨੀ ਵੀ ਆ ਰਾਜੀ ਆ, ਨਿੱਗਰ ਆ ਪਿੰਡੇ ਪੁੰਡੇ ਦੀ। ਤੇ ਚੋਣ ਚਵਾ ਦੀ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਕ ਨੰਬਰ ਆ, ਕੋਈ ਕਿਸੇ ਰਕਮ ਦਾ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਆ ਜੀ, ਬਿਲਕੁਲ ਐਨ ਪਤਲੇ ਪਿੰਡੇ ਦੇ ਵਿੱਚ। ਆਹ ਫੇਸ ਕੁਆਲਿਟੀ ਮੂੰਹ ਮੱਥੇ ਤੋਂ ਆ, ਬਿਲਕੁਲ ਛੋਟਾ ਸਿੰਗ ਆ ਗੁਲਾਈ ਦੇ ਵਿੱਚ, ਠੀਕ ਆ। ਅੱਛਾ ਵੀਰ ਪ੍ਰਭਦੀਪ, ਦੀ ਕੀ ਡਿਮਾਂਡ ਕਰਤੀ, ਕਿੰਨੇ ਦੀ ਦੇਣੀ ਫਿਰ ਆਪਾਂ ਇਹ?
ਡਿਮਾਂਡ ਤਾਂ ਇਹਦੀ ਇੱਕ ਪੰਦਰਾਂ ਕਰਦੇ ਆ ਤੇ ਇੱਕ ਬਾਰਾਂ ਦੀ ਦੇ ਦਿਆਂਗੇ।
ਹਾਂਜੀ, ਇੱਕ ਬਾਰਾਂ ਦੀ।
ਹਾਂਜੀ
ਠੀਕ ਹੈ ਵੀਰੇ। ਇਹ ਮਤਲਬ ਕਿ ਲੈਸ ਚੋਂ ਲੈਸ ਕਰਕੇ ਉਹ ਰੇਟ ਆਪਾਂ ਦੱਸਣੇ ਆ ਵੀ ਜਿਹਦੇ ਵਿੱਚੋਂ ਕਿ ਮੌਕੇ ਤੇ ਕੋਈ।
ਹਾਂਜੀ, ਮੌਕੇ ਤੇ ਛੋੜ ਛੱਪਾ ਹੋ ਜਾਏਗਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਲਓ ਵੀ ਇੱਕ ਲੱਖ ਪੰਦਰਾਂ ਹਜ਼ਾਰ ਦੋਸਤੋ ਡਿਮਾਂਡ ਆ, ਇੱਕ ਲੱਖ ਬਾਰਾਂ ਹਜ਼ਾਰ ਦੀ ਇਹ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ ਜੀ। ਸੋ ਤੀਜਾ ਸੂਆ ਸੂਈ, ਇੱਕ ਵਾਰੀ ਤੁਹਾਨੂੰ ਆਪਾਂ ਵੀਰ ਭਰਾ ਇਹਨੂੰ ਹਿਲਾ ਕੇ ਦਿਖਾ ਦਿਓ ਮਾੜੀ ਜੀ ਇੱਕ ਵਾਰੀ ਫਿਰ। ਆਹ ਦੇਖੋ, ਠੀਕ ਆ ਜੀ। ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਇੱਕ ਇੱਧਰ ਇੱਕ ਵੈੜ ਖੜੀ ਆ ਵੀਰ, ਇਹਦਾ ਕੀ ਵੇਰਵਾ, ਇਹ ਕਿੰਨਵਾਂ ਸੂਆ ਸੂਈ ਹੈ?
ਹਾਂਜੀ ਹਾਂਜੀ। ਦੂਸਰਾ ਸੂਆ ਸੂਈ ਆ ਮੂੰਹ।
ਦੂਜਾ ਸੂਆ।
ਹਾਂਜੀ, ਮੂੰਹ ਛਿੱਗੀ ਆ, ਪਰਸੋਂ ਸੂਈ ਏ।
ਠੀਕ ਹੈ ਜੀ, ਠੀਕ ਹੈ,
ਬਾਰਾਂ ਕਿਲੋ ਬੋਲਾ ਇਹਦੇ ਥੱਲੇ।
ਠੀਕ ਹੈ ਜੀ,
ਹਾਂਜੀ, ਸਤਾਰਾਂ ਲੀਟਰ ਦੀ ਗਾਰੰਟੀ ਇਹਦੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਇਸ ਵਕਤ ਬਾਰਾਂ ਕਿਲੋ ਬੋਲਾ ਹੈ। ਠੀਕ ਹੈ ਵੀਰੇ। ਮਗਰ ਕੀ ਬੱਚਾ ਇਹਦੇ?
ਮੇਲ ਕਾਫੀ ਇਹਦੇ।
ਮਗਰ ਬੱਚਾ ਇਹਦੇ ਵੀ।
ਹਾਂਜੀ
ਲਓ ਵੀ ਦੋਸਤੋ, ਇਹ ਪਰਸੋਂ ਦੀ ਸੂਈ ਹੈ ਤੇ ਤਕਰੀਬਨ ਹੁਣ ਬਾਰਾਂ ਕੁ ਲੀਟਰ ਬੋਲੇ ਤੇ ਚੱਲਣ ਡਈ ਆ।
ਹੂੰ
ਕੱਦ ਵੱਡਾ ਇਸ ਵਾਰ ਦਾ, ਠੀਕ ਆ ਜੀ, ਕ੍ਰੋਸ ਅੰਗ ਆ।
ਹਾਂਜੀ
ਬਾਕੀ ਥਣ ਥੁਣ ਬਹੁਤ ਵਧੀਆ, ਗੋਲ ਗਾਲ ਬਹੁਤ ਲੱਗਾ, ਵੇਖੋ ਤੁਸੀਂ, ਠੀਕ ਆ ਜੀ, ਹੱਥੀ ਮੁੱਠੀ ਦਾ ਥਣ ਤੇ ਮੋਟੇ ਥਣ। ਸੋ ਬਾਰਾਂ ਲੀਟਰ ਇਸ ਵਕਤ ਬੋਲਾ, ਤੀਜੇ ਦਿਨ ਦੀ ਸੂਈ ਦੇ ਥੱਲੇ, ਮਗਰ ਬੱਚਾ ਮੇਲ ਕਾਫ ਤੇ ਦੂਜਾ ਸੂਆ ਇਹ ਵੈੜ ਸੂਈ ਆ। ਇੱਕ ਵਾਰੀ ਆਪਾਂ ਤੁਹਾਨੂੰ ਇਹ ਵੀ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾ ਦਿੰਦੇ ਆ। ਚੋਣ ਚਾਣ ਵੀਰ ਪੂਰੇ ਖਰੇ ਆਪਣੇ ਕੋਲ ਪਸ਼ੂ ਸਾਰੇ ਵੈਸੇ, ਕੋਈ ਭਰਾ ਆਪਣਾ ਆਨਲਾਈਨ ਸੌਦਾ ਕਰਦਾ ਤੇ ਬੇਧੜਕ ਕਰ ਲਵੇ।
ਹਾਂਜੀ, ਬਿਲਕੁਲ ਖਰੇ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਪਸ਼ੂ ਸਾਫ ਸੁਥਰੇ ਆਉਂਦੇ ਆ, ਠੀਕ ਆ ਜੀ। ਮੇਰਾ ਵੀਰ ਕੋਈ ਵੀ ਯਕੀਨ ਦੇ ਤੌਰ ਤੇ ਵੀ ਤੁਸੀਂ ਸੌਦਾ ਕਰ ਲਓਗੇ ਵੀ ਆਨਲਾਈਨ ਤੇ ਤੁਹਾਡੇ ਘਰ ਤੱਕ ਜਿਹੜੀ ਪਹੁੰਚ ਵੀ ਹੋ ਜਾਊਗੀ। ਬਾਕੀ ਤਾਲਮੇਲ ਜਿੱਥੇ ਕਿਸੇ ਭਰਾ ਦਾ ਬਹਿੰਦਾ ਉੱਥੇ ਤੁਸੀਂ ਬਿਠਾ ਲਿਓ। ਇੱਥੇ ਆਣ ਕੇ ਮੇਰਾ ਭਰਾ ਕੋਈ ਤਸੱਲੀ ਕਰਨੀ ਚਾਹੁੰਦਾ ਤੇ ਆਪਾਂ ਹਰੇਕ ਵੀਡੀਓ ਦੇ ਵਿੱਚ ਸਾਰੇ ਵੀਰਾਂ ਨੂੰ ਨੋਟ ਕਰਵਾ ਦਈਦਾ ਵੀ ਆਪਦੀ ਜਿੰਨਾ ਦੁੱਧ ਦੱਸਿਆ ਜਾਂਦਾ, ਬੋਲਾ ਦੱਸਿਆ ਜਾਂਦਾ, ਉਹ ਇੱਥੇ ਆਣ ਕੇ ਤੁਸੀਂ ਆਪਦੀ ਦੋ ਟਾਈਮ ਚੋਗੇ ਤਸੱਲੀ ਕਰ ਸਕਦੇ ਜੀ, ਠੀਕ ਆ ਜੀ। ਬਾਕੀ ਪਾੜ ਵਾਲਾ ਚੱਡਾ ਬਿਲਕੁਲ ਤੁਸੀਂ ਵੇਖੋਗੇ ਪਾੜੀ ਵਾਲਾ, ਤੇ ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ, ਚੌਂ ਗੁੱਠਾਂ ਤੇ। ਸੋ ਬਹੁਤ ਸੋਹਣੇ ਚੱਡੇ ਲੇਵੇ ਦੇ ਵਿੱਚ ਆ, ਮੁੱਢ ਤੋਂ ਬਿਲਕੁਲ ਚੌਰਸ ਲੇਵਾ, ਖੁੱਲਾ ਥੱਲਿਓਂ ਤੁਸੀਂ ਵੇਖੋਗੇ ਥੱਲਿਓਂ ਵਿਖਾਲਾ, ਸੋਹਣੀ ਬਣਤਰ ਆ ਪਿੰਡੇ ਪੁੰਡੇ ਦੀ, ਠੀਕ ਆ ਜੀ। ਕੱਦ ਵੱਡਾ ਇਸ ਵੈੜ ਦਾ। ਤੇ ਇਹਦਾ ਬੱਚਾ ਵੀਰ ਕਿੱਥੇ ਆ? ਪ- ਪਾਸੇ ਬੰਨਿਆ ਕਿਤੇ?
ਹਾਂਜੀ, ਆਹ ਬੱਚਾ ਜੀ।
ਠੀਕ ਹੈ, ਹਾਂਜੀ।
ਆਹ ਦਿਖਾ ਦਿਓ ਨਾਲ ਤੇ।
ਲਓ ਜੀ, ਲਓ ਜੀ, ਇਹ ਬੱਚਾ, ਠੀਕ ਆ ਜੀ, ਇਹ ਮੇਲ ਕਾਫ ਆ, ਚੈੱਕ ਕਰੋ, ਠੀਕ ਆ ਜੀ। ਸੋ ਬੱਚਾ ਮਗਰ ਹੈ ਤੇ ਸੋਹਣੀ ਆ ਵੈੜ। ਤੇ ਇਹਦਾ ਪ੍ਰਭਦੀਪ ਕੀ ਡਿਮਾਂਡ ਵੀਰੇ, ਕੀ ਮੁੱਲ ਕਰਤਾ?
ਮੁੱਲ ਤਾਂ ਇਹਦਾ ਇੱਕ ਪਝੱਤਰ ਕਰਦੇ ਆ, ਇੱਕ ਅੱਠ ਸੱਤਰ ਦੀ ਦੇ ਦਿਆਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ
ਡਿਮਾਂਡ ਪਝੱਤਰ ਹਜ਼ਾਰ, ਠੀਕ ਹੈ ਜੀ, ਇੱਕ ਘੱਟ ਸੱਤਰ ਦੀ ਹੈ।
ਹਾਂਜੀ ਹੂੰ ਹਾਂਜੀ
ਠੀਕ ਹੈ ਵੀਰੇ। ਲਓ ਵੀ ਪਝੱਤਰ ਹਜ਼ਾਰ ਦੋਸਤੋ ਇਹਦੀ ਡਿਮਾਂਡ ਆ ਤੇ ਸੱਤਰ ਦੇ ਵਿੱਚੋਂ ਇੱਕ ਹਜ਼ਾਰ ਲੈਸ ਹੋ ਜਾਊਗਾ, ਠੀਕ ਹੈ ਜੀ। ਇੱਕ ਘੱਟ ਸੱਤਰ ਦੀ ਜਿਹੜੀ ਇਹ ਤੁਹਾਨੂੰ ਵੈੜ ਮਿਲ ਜੂਗੀ। ਬਾਕੀ ਸੋਹਣੀ ਹਾਈਟ ਕੱਦ ਦੇ ਵਿੱਚ ਆ, ਨਾਲ ਦੀ ਨਾਲ ਕ੍ਰੋਸ ਆਂਗਾ, ਠੀਕ ਆ ਜੀ। ਜਿਹੋ ਜਿਹਾ ਅੱਗੇ ਸਮਾਂ, ਜਿਹੋ ਜਿਹਾ ਅੱਗੇ ਰੁੱਤ ਆ ਰਹੀ ਹੈ, ਠੀਕ ਆ ਜੀ, ਉਹਦੇ ਵਿੱਚ ਵੀ ਕਰਮਾਂ ਵਾਲੀ ਹੰਡਣਸਾਰ ਆ, ਨਿਭਣ ਵਾਲੀ ਸ਼ੈ ਆ, ਠੀਕ ਆ ਜੀ। ਬਾਕੀ ਮੋਢ ਮੱਟ ਤੋਂ ਚੌਰਸ ਲੇਵਾ। ਦੁੱਧ ਕਿੰਨਾ ਕੁ ਚਵਾਉਣਾ ਚਾਹੀਦਾ ਇਸ ਵੈੜ ਨੂੰ ਵੀਰੇ?
ਸੋਲਾਂ ਸਤਾਰਾਂ ਲੀਟਰ ਦੇਗੀ।
ਸੋਲਾਂ ਸਤਾਰਾਂ ਲੀਟਰ।
ਹਾਂਜੀ, ਬਾਕੀ ਕਿਸੇ ਦੀ ਸਾਂਭ ਤੇ।
ਬਾਕੀ ਹੈ ਚਲੋ ਐਚ ਐਫ ਦੇ ਵਿੱਚ ਕੋਈ ਸਾਹੀਵਾਲ ਦਾ ਕ੍ਰੋਸ ਆ, ਨਾਲੇ ਦੁੱਧ ਦੱਧ ਵੀ ਮੈਨੂੰ ਲੱਗਦਾ ਚੰਗਾ ਫੈਟ ਫੂਟ ਵਾਲਾ ਹੀ ਆ।
ਹਾਂਜੀ,
ਹਾਂ, ਹੈ ਠੰਡੀ ਠੁੰਡੀ ਇਸੇ ਤਰ੍ਹਾਂ ਹੀ।
ਨਾ ਕੋਈ ਗੱਲ ਹੀ ਨਹੀਂ, ਠੰਡੀ ਆ ਜੀ।
ਠੀਕ ਆ, ਠੀਕ ਆ। ਲਓ ਜੀ, ਠੀਕ ਆ ਜੀ।
ਹਾਂਜੀ
ਹੈ ਦੋਸਤੋ ਠੰਡੀ ਧੀਰੀ ਆ, ਸੀਲ ਸਰਾਗਾ। ਅੱਗੇ ਕਿਸੇ ਰਕਮ ਦਾ ਕੋਈ ਬੰਗਾ ਰਜੂੜ ਪਾਉਣਾ ਕਿਸੇ ਭਰਾ ਨੇ, ਨਿਆਣਾ ਨਿਊਣਾ ਪਾਉਣਾ, ਠੀਕ ਆ ਜੀ, ਖੁਸ਼ੀ ਆ ਤੁਹਾਡੀ, ਨਹੀਂ ਤੇ ਬਗੈਰ ਵੰਗੇ ਰੱਸੀ ਤੋਂ ਵੀ ਤੁਸੀਂ ਚਵਾਈ ਕਰ ਸਕਦੇ ਜੇ। ਇਸ ਤੋਂ ਬਾਅਦ ਇੱਕ ਇੱਧਰ ਆਪਣੇ ਕੋਲ ਵੀਰ ਆਹ ਵੈੜ ਖੜੀ ਹੈ ਜਿਹੜੀ, ਇਹਦਾ ਕੀ ਡਿਟੇਲ ਆ ਜੀ, ਕੀ ਵੇਰਵਾ?
ਹਾਂਜੀ ਤੀਸਰਾ ਸੂਆ ਵਾ, ਅੱਜ ਤੀਸਰਾ ਦਿਨ ਹੋ ਗਿਆ ਸੂਈ ਨੂੰ।
ਉਹ ਠੀਕ ਹੈ, ਠੀਕ ਹੈ ਜੀ,
ਤੇ ਇਹਦੇ ਪਿੱਛੇ ਵੀ ਵੱਛਾ ਵਾ।
ਠੀਕ ਹੈ,
ਤੇ ਦੁੱਧ ਇਸ ਟਾਈਮ ਸਟਾਰਟਿੰਗ ਇਹਦੀ ਵੀਹ ਕਿਲੋ ਤੋਂ ਸਟਾਰਟ ਆ, ਵੀਹ ਕਿਲੋ ਤਿਆਰ ਆ ਦੁੱਧ ਨੈਟ।
ਠੀਕ ਹੈ ਜੀ। ਇਸ ਵਕਤ ਵੀਹ ਕਿਲੋ, ਠੀਕ ਹੈ ਵੀਰੇ।
ਹਾਂਜੀ ਤਿਆਰ ਆ। ਹੂੰ
ਲਓ ਵੀ ਇਸ ਵਕਤ ਦੋਸਤੋ ਵੀਹ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ। ਇਹਨੂੰ ਅੱਜ ਦਿਨ ਕਿੰਨੇ ਦੱਸੇ?
ਤੀਸਰਾ ਦਿਨ ਆ ਚੌਥਾ।
ਤੀਜਾ ਹੀ ਦਿਨ ਵੀ, ਬੋਲੇ ਬੂਲੇ ਜੀ ਅਜੇ ਫਿਰ ਚੱਲਣ ਡਈ ਆ।
ਹੂੰ ਬੋਲੇ ਚ ਹੀ ਆ ਜੇ, ਬੋਲਿਓਂ ਟੁੱਟ ਕੇ ਹੁਣ ਦੁੱਧ ਤੇ ਆ ਰਹੀ ਆ।
ਠੀਕ ਆ।
ਹਾਂਜੀ ਹਾਂਜੀ
ਤੇ ਸੂਆ ਤੁਸੀਂ ਦੱਸਿਆ ਤੀਜਾ ਹੋਊਗਾ, ਠੀਕ ਆ। ਮਗਰ ਬੱਚਾ ਇਹਦੇ ਕੀ ਆ ਗਿਆ?
ਵੱਛਾ ਹੀ ਆ ਜੀ ਇਹਦੇ ਮਗਰ ਵੀ।
ਬੱਚਾ ਹੀ ਆ ਮਗਰ।
ਹਾਂਜੀ
ਲਓ ਵੀ ਮੇਲ ਕਾਫ ਹੀ ਇਹਦੇ ਮਗਰ ਆ, ਠੀਕ ਆ ਜੀ, ਬੱਚਾ ਹੀ ਆ। ਤੇ ਕੱਦ ਕੁੱਦ ਦੀ ਤੁਸੀਂ ਇਹ ਵੀ ਦੇਖ ਸਕਦੇ ਹੋ, ਠੀਕ ਆ ਜੀ। ਦੱਸ ਵੀ ਦਿੰਨੇ ਆਪਾਂ, ਕੱਦ ਤਕਰੀਬਨ ਇਹਦਾ ਵੀ ਵੱਡਿਆਂ ਦੇ ਵਿੱਚ ਹੀ ਆ, ਆਮ ਨਾਰਮਲ ਮੀਡੀਅਮ ਹਾਈਟ ਤੋਂ ਉੱਚੀ ਆ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਆ। ਅੱਜ ਤਿੰਨ ਕੁ ਦਿਨ ਦਾ ਸਮਾਂ ਹੋਇਆ ਤਾਂ ਤਕਰੀਬਨ ਕੋਈ ਵੀਹ ਲੀਟਰ ਬੋਲੇ ਬੋਲਾ ਇਸ ਵੈੜ ਦੇ ਥੱਲੇ ਆ, ਠੀਕ ਆ ਜੀ। ਬੱਚਾ ਮਗਰ ਮੇਲ ਕਾਫ। ਬਾਕੀ ਸੋਹਣੀ ਆ ਢਾਂਚੇ ਢੂੰਚੇ ਦੀ। ਇੱਧਰ ਤੁਹਾਨੂੰ ਇੱਕ ਵਾਰੀ ਆਪਾਂ ਦਿਖਾਉਣੇ ਆ, ਕਰੋ ਚੈੱਕ।
ਠੀਕ ਆ। ਚੱਡੇ ਚੁੱਡਾ ਹੀ ਲੇਵੇ ਚੰਗੇ ਦੀ ਮਾਲਕਾ ਕਰਮ ਵਾਲੀ, ਥੱਲੇੋਂ ਵਿਖਾਲਾ ਵਖੂਲਾ ਬਹੁਤ ਜ਼ਿਆਦਾ ਤੇ ਥਣ ਵੀ ਪੂਰਾ ਹੱਥੀ ਮੁੱਠੀ ਵਾਲਾ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਕੋਈ ਕਿਸੇ ਰਕਮ ਦਾ ਕੋਈ ਭੂਰ ਛੱਟੇ ਵਾਲੀ ਗੱਲ ਨਹੀਂ ਗੀ, ਠੀਕ ਆ ਜੀ। ਕੋਈ ਕਿਸੇ ਵਿੱਚ ਕੋਈ ਉਨੀ ਇੱਕੀ ਹੋਈ ਤੇ ਪਹਿਲਾਂ ਹੀ ਚੀਜ਼ ਦੱਸਣ ਯੋਗ ਆ ਗੱਲਬਾਤ, ਠੀਕ ਆ। ਤੇ ਲਿਆ ਵੀਰ ਪ੍ਰਭ ਬਾਈ ਨੂੰ ਵੀ ਖੋਲ ਕੇ ਮਾੜਾ ਜਿਹਾ ਤੋਰ ਕੇ ਦਿਖਾ ਦਈਏ। ਆਪਣੇ ਕੋਲ ਹੀ ਪਸ਼ੂ ਸਾਰੇ ਸੂਏ ਸਵਾਏ ਜਿੱਥੇ ਘਰੇ ਹੀ?
ਹਾਂ ਹਾਂਜੀ, ਘਰੇ ਸਵਾਏ।
ਠੀਕ ਆ ਜੀ। ਕਈ ਵਾਰ ਹੁੰਦਾ ਨਾ ਵੀ ਜੇਰ ਜੂਰ ਪ੍ਰੋਪਰ ਪੈ ਗਈ ਆ ਜਾਂ ਕੋਈ ਵੀ ਪਿੱਛੋਂ।
ਨਹੀਂ, ਉਹਨਾਂ ਦੀ ਵੀਡੀਓ ਪਈ ਆ ਜੇਰ ਦੀ ਵੀ।
ਠੀਕ ਆ, ਠੀਕ ਠੀਕ ਆ ਬਈ, ਠੀਕ ਆ।
ਹਾਂਜੀ, ਜੇ ਕੋਈ ਵੇਖਣਾ ਚਾਹਵੇ ਕੋਈ ਗੱਲ ਨਹੀਂ। ਹਾਂ
ਲਓ ਵੀ, ਠੀਕ ਆ ਜੀ।
ਹਾਂਜੀ,
ਤੋ ਬਾਕੀ ਦੋਸਤੋ ਜੇਰ ਜੂਰ ਪ੍ਰੋਪਰ ਪਾਈ ਹੋਈ ਹੈ ਇਹਨਾਂ ਵੈੜਾਂ ਨੇ, ਠੀਕ ਆ ਜੀ। ਉਹਨਾਂ ਦੀ ਪ੍ਰੋਪਰ ਵੀਡੀਓ ਮਿਲ ਜੂਗੀ। ਜੇਕਰ ਕੋਈ ਭਰਾ ਜ਼ਿਆਦਾ ਡਿਟੇਲ ਲੈਣੀ ਚਾਹੁੰਦਾ, ਠੀਕ ਆ ਜੀ, ਉਹ ਵੀਡੀਓ ਤੁਹਾਨੂੰ ਜਿਹੜੀ ਮਿਲ ਜੂਗੀ। ਸੋ ਇਹ ਦੋ ਵਹਿੜਾਂ ਜਿਹੜੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਠੀਕ ਆ ਜੀ। ਇਹ ਵੀਹ ਲੀਟਰ ਤੋਂ ਸਟਾਰਟਿੰਗ ਕੀਤੀ ਆ। ਸੋ ਬਾਕੀ ਦੁੱਧ ਕਰਮ ਵਾਲੀ ਚਵਾ ਜੂਗੀ, ਇਹ ਵੀ ਚੰਗਾ। ਹੁਣ ਸਟਾਰਟਿੰਗ ਬੋਲੇ ਬੋਲਾ ਚੰਗਾ ਜੇ ਪੱਚੀ ਲੀਟਰ ਤੋਂ ਬਾਹਰ ਚੱਲੂਗੀ ਹੈ।
ਪੰਜੀ ਛੱਬੀ ਲੀਟਰ ਦੁੱਧ ਚਵਾਊਗੀ। ਹਾਂਜੀ ਹਾਂਜੀ,
ਠੀਕ ਆ ਬਈ। ਤੇ ਇਹਦਾ ਵੀਰ ਕੀ ਫਿਰ ਮੁੱਲ ਕਰਤਾ, ਇਹ ਅੱਜ ਦੇਵਾਂਗੇ ਕਿੰਨੇ ਦੀ ਆਪਾਂ?
ਮੁੱਲ ਤਾਂ ਪਚਾਸੀ ਕਰਦੇ ਇਹਦਾ, ਇੱਕ ਘੱਟ ਅੱਸੀ ਦੀ ਦੇ ਦਿਆਂਗੇ।
ਹੂੰ ਹੂੰ ਇੱਕ ਘੱਟ ਅੱਸੀ ਦੀ, ਕੋਈ ਲੈਸ ਲੂਸ ਮੌਕੇ ਤੇ?
ਹਾਂਜੀ, ਮਾਨਤਾਨ ਹੋ ਜਾਊਗਾ।
ਠੀਕ ਹੈ ਬਈ।
ਹਾਂਜੀ,
ਲਓ ਵੀ ਇੱਕ ਘੱਟ ਅੱਸੀ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ, ਠੀਕ ਹੈ ਜੀ। ਸੋ ਵੀਹ ਲੀਟਰ ਇਸ ਵਕਤ ਬੋਲੇ ਬੋਲਾ ਅੱਜ ਤੀਜੇ ਦਿਨ ਦੀ ਸੂਈ ਦੇ ਥੱਲੇ ਹੈ। ਸੀਲ ਸਲਾਗਾ ਪਸ਼ੂ ਹੈ, ਠੰਡੀਆਂ ਠੁੰਡੀਆਂ ਬਹਿਣਾ ਜਿਵੇਂ ਇਹ ਹੱਥ ਲਵਾਉਂਦੀ ਹੈ ਪ੍ਰੋਪਰ।
ਕੋਈ ਗੱਲ ਨਹੀਂ, ਠੰਡੀਆਂ ਬਿਲਕੁਲ ਕੋਈ ਗੱਲ ਨਹੀਂ, ਕੋਈ ਚੋਂਦਿਆਂ ਲੱਤ ਨਹੀਂ ਮਾਰਦੀਆਂ, ਕੋਈ ਗੱਲ ਨਹੀਂ।
ਠੀਕ ਹੈ ਵੀਰੇ, ਠੀਕ ਆ।
ਹਾਂਜੀ
ਲਓ ਦੋਸਤੋ ਸੋਹਣੇ ਹਵਾਨੇ ਚੱਡੇ ਚੰਗੇ ਲੇਵੇ ਆ ਇਹਨਾਂ ਵਹਿੜਾਂ ਦੇ, ਠੀਕ ਹੈ ਜੀ। ਤੇ ਦੁੱਧ ਤਕਰੀਬਨ ਪੰਜੀ ਲੀਟਰ ਤੋਂ ਬਾਹਰ ਚੱਲਣ ਦੀ ਉਮੀਦ ਆਪਾਂ ਕਰ ਸਕਦੇ ਹਾਂ, ਕਿਉਂਕਿ ਸਟਾਰਟਿੰਗ ਹੈ ਇਹਦੀ ਚੰਗੀ ਹੈ ਇਸ ਵਕਤ। ਕ੍ਰੋਸ ਅੰਗ ਦੇ ਵਿੱਚ ਨੇ ਵਹਿੜਾਂ ਦੋਵੇਂ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਤੁਸੀਂ ਹੱਥ ਪਾ ਸਕਦੇ ਜੇ, ਜਿਹਨੇ ਮੇਰੇ ਵੀਰ ਨੇ ਤਕਰੀਬਨ ਕੋਈ ਪੱਚੀ ਲੀਟਰ ਜਾਂ ਪੱਚੀ ਲੀਟਰ ਤੋਂ ਬਾਹਰ ਚਵਾਈ ਵਾਲਾ ਪਸ਼ੂ ਖਰੀਦਣਾ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ, ਠੀਕ ਆ। ਇੱਕ ਘੱਟ ਅੱਸੀ ਦੀ ਜਿਹੜੀ ਇਹ ਤੁਹਾਨੂੰ ਵੈੜ ਮਿਲ ਜੂਗੀ ਅੱਜ। ਸੋ ਇਹ ਅੱਜ ਤਿੰਨ ਹੀ ਨਗ ਨੇ, ਠੀਕ ਆ ਜੀ। ਤਿੰਨੇ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ।
ਹਾਂਜੀ,
ਇੱਥੇ ਆਣ ਕੇ ਮੇਰਾ ਭਰਾ ਕੋਈ ਤਸੱਲੀ ਕਰਨੀ ਚਾਹੁੰਦਾ ਤੇ ਉਹ ਤੁਸੀਂ ਕਰ ਸਕਦੇ ਜੇ, ਠੀਕ ਆ ਜੀ। ਦੂਰ ਨੇੜੇ ਵਾਲੇ ਕੋਈ ਭਰਾ ਹੈਗੇ ਆਪਣੇ, ਤੇ ਜਿਹੜਾ ਕੋਈ ਵੀਰ ਦੂਰ ਮੰਗਾ ਰਿਹਾ, ਬਿਲਕੁਲ ਆਨਲਾਈਨ ਤੁਸੀਂ ਵੀਡੀਓ ਕਾਲ ਤੇ ਵੀ ਤਸੱਲੀ ਕਰਵਾ ਸਕਦੇ ਹੋ, ਠੀਕ ਆ ਜੀ। ਜਿਹੜਾ ਬੌਲਾ ਦੱਸਿਆ ਗਿਆ ਤੁਹਾਨੂੰ, ਉਹ ਬੌਲੇ ਦੀ ਤਸੱਲੀ ਬੌਲੇ ਦੀ ਜਗ੍ਹਾ ਤੇ, ਠੀਕ ਹੈ, ਮਿੰਤੀ ਗਿਣਤੀ ਕਰ ਲਿਓ। ਜਿਹੜਾ ਪਸ਼ੂ ਦੁੱਧ ਤੇ ਚੱਲਣ ਡਿਆ ਉਹਦੀ ਦੁੱਧ ਤੇ ਤਸੱਲੀ ਕਰ ਲਿਓ, ਠੀਕ ਆ। ਇੱਕ ਪ੍ਰਭਦੀਪ ਆਪਣੇ ਨੰਬਰ ਬਾਈ ਕਰ ਦਿਓ ਸਾਂਝੇ।
ਤਿਹੱਤਰ ਪੰਜ ਸਤਵੰਜਾ ਦਸ ਪੰਜ ਉਨਾਨਵੇਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਹੋਰ ਕੋਈ ਗੱਲਬਾਤ ਵੀਰ?
ਗੱਲਬਾਤ ਹਾਂ ਠੀਕ ਠਾਕ।
ਠੀਕ ਹੈ ਵੀਰੇ। ਤੇ ਪਸ਼ੂ ਇਸ ਠੀਕ ਹੈ ਜੀ, ਬੱਚਾ ਇਹਦਾ ਵੱਡੀ ਵੈੜ ਦਾ ਦਿਖਾ ਦਈਏ ਹਨਾ।
ਹਾਂਜੀ। ਉਹ ਉਹ ਬੱਚਾ ਜੀ ਉਹਦਾ ਬੱਚਾ ਆਹ। ਹਾਂਜੀ, ਉਹ ਪਰਲੀ।
ਲਓ ਵੀ ਕੱਟਾ ਵੀ ਤੁਹਾਨੂੰ ਦਿਖਾ ਦਿੰਦੇ ਆ। ਵੈਸੇ ਇੱਕ ਜਿਹੜੀ ਦੋਸਤੋ ਮੱਝ ਦਿਖਾਈ ਆ, ਉਹਦੇ ਮਗਰ ਮੇਲ ਕਾਫ ਆ, ਬ- ਬੱਚੇ ਅੱਜ ਸਾਰਿਆਂ ਮਗਰ ਮੇਲ ਆ, ਠੀਕ ਆ ਜੀ। ਤੇ ਦੋ ਵਹਿੜਾਂ ਦਿਖਾਈਆਂ, ਉਹਨਾਂ ਮਗਰ ਵੀ ਮੇਲ ਆ। ਆਹ ਜਿਹੜਾ ਤੁਸੀਂ ਬੱਚਾ ਵੇਖੋ, ਇਹ ਵੀ ਐਚ ਐਫ ਦਾ ਜਿਹੜਾ ਤੁਹਾਨੂੰ ਆਪਾਂ ਕ੍ਰੋਸ ਅੰਗ ਵਿਖਾਇਆ, ਵੀਹ ਕਿਲੋ ਬੋਲੇ ਬੋਲਾ ਤਿਆਰ ਆ, ਉਹਦੇ ਮਗਰ ਇਹ ਬੱਚਾ ਮੇਲ ਕਾਫ ਆ, ਠੀਕ ਆ ਜੀ। ਸੋ ਬੱਚਾ ਕਿਸੇ ਭਰਾ ਨੇ ਚਲੋ ਸਾਹੀਵਾਲ ਤੇ ਕੋਈ ਜਰਸੀ ਦਾ ਜਿਵੇਂ ਬੱਚਾ ਅਹ, ਬਿਲਕੁਲ ਟੀਕਾ ਭਰਾ ਦਿੱਤਾ, ਠੀਕ ਆ ਜੀ। ਇਹ ਬੱਚਾ ਆ ਗਿਆ ਇਹ ਵੀਹ ਕਿਲੋ ਵਾਲੀ ਦਾ, ਤੇ ਜਿਹੜੀ ਇੱਧਰ ਚੱਲਣ ਦੀ ਬਾਰਾਂ ਕਿਲੋ ਬੋਲੇ ਤੇ, ਠੀਕ ਆ ਜੀ, ਉਹਦਾ ਇਹ ਬੱਚਾ ਜਿਹੜਾ ਤੁਹਾਨੂੰ ਦਿਖਾਇਆ ਆਪਾਂ। ਇੱਧਰ ਕੱਟਾ ਤੁਹਾਨੂੰ ਦਿਖਾਇਆ ਆਪਾਂ, ਜਿਹੜੀ ਮੱਝ ਤੀਜਾ ਸੂਆ ਸੂਈ, ਅੱਠ ਕਿਲੋ ਬੋਲੇ ਤੇ ਚੱਲਣ ਡਈ ਆ, ਕੱਲ ਦੀ ਸੂਈ ਆ ਸ਼ਾਮਾਂ ਦੀ, ਉਹਦਾ ਜਿਹੜਾ ਇਹ ਕੱਟਾ ਮਗਰ, ਠੀਕ ਆ ਜੀ, ਮੇਲ ਕਾਫ। ਠੀਕ ਹੈ ਵੀਰੇ। ਲਓ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਤੁਸੀਂ ਕਾਲ ਕਰੋ, ਗੱਲਬਾਤ ਕਰੋ। ਸੋ ਚੰਗੇ ਪਸ਼ੂ ਆ, ਸਾਫ ਸੁਥਰੇ ਆ, ਭਾਅ ਪੜਤਾ ਬਿਲਕੁਲ ਵਾਜਬ ਜਾਇਜ਼ ਰੇਟ ਆ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਇਸੇ ਤਰ੍ਹਾਂ ਤੁਸੀਂ ਕੰਟੈਕਟ ਬਣਾ ਕੇ ਰੱਖ ਲਿਓ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।